ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਪੰਜਾਬ ਪੁਲਿਸ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਮੇਰਾ ਮਨ ਕੀਤਾ ਕਿ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂ। ਸੋ ਮੇਰੇ ਪਿੰਡ ਰਸੂਲਪੁਰ ਵਿਖੇ ਉਹ ਕੈਮਰੇ ਲਾਏ ਗਏ ਆ ਜੀ, ਦੋ ਕੈਮਰੇ ਉਸ ਖੰਭੇ ਤੇ ਲਾਏ ਆ ਔਰ ਦੋ ਹੀ ਕੈਮਰੇ ਉੱਥੇ ਲਾਏ, ਯਾਨੀ ਕਿ ਟੋਟਲ ਚਾਰ ਕੈਮਰੇ ਲਾਏ ਆ। ਸੋ ਜਿਹੜੇ ਵੀਰ ਕੈਮਰੇ ਕੈਮਰੇ ਲਾ ਰਹੇ ਸੀ, ਇਹਨਾਂ ਤੋਂ ਮੈਂ ਜਾਣਕਾਰੀ ਪ੍ਰਾਪਤ ਕੀਤੀ ਆ। ਸੋ ਇਹਨਾਂ ਭਰਾਵਾਂ ਤੋਂ ਮੈਂ ਜਾਣਕਾਰੀ ਪ੍ਰਾਪਤ ਕੀਤੀ ਆ। ਇਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਜਿਹੜੇ ਮਾਣਯੋਗ ਐਸਐਸਪੀ ਸਾਹਿਬ ਨੇ ਫਿਰੋਜ਼ਪੁਰ, ਉਹਨਾਂ ਵੱਲੋਂ ਆਦੇਸ਼ ਹੋਇਆ, ਉਹਨਾਂ ਵੱਲੋਂ ਹੁਕਮ ਜਾਰੀ ਹੋਇਆ ਕਿ ਹਰ ਪਿੰਡ ਪਿੰਡ ਜਿੱਥੇ ਕੋਈ ਤਕੋਨੀ ਆ ਜਾਂ ਚੌਂਕ ਆ, ਜਿੱਥੇ ਕੋਈ ਪਿੰਡ ਦਾ ਜਿਹੜਾ ਵਿਚਾਲਲਾ ਹਿੱਸਾ ਹੁੰਦਾ, ਉੱਥੇ ਕੈਮਰੇ ਲਾਓ, ਤਾਂ ਜੋ ਕਿਉਂਕਿ ਤੁਹਾਨੂੰ ਪਤਾ ਕਿ ਪਿੰਡ ਪਿੰਡ ਚੋਰੀਆਂ ਜਿਹੜੀਆਂ ਬਹੁਤ ਜ਼ਿਆਦਾ ਹੋ ਰਹੀਆਂ। ਸੋ ਚੋਰੀਆਂ ਜ਼ਿਆਦੀਆਂ ਵੱਧ ਗਈਆਂ ਔਰ ਹੋਰ ਵੀ ਜਿਹੜੇ ਕ੍ਰਾਈਮ ਹੁੰਦੇ ਆ, ਉਹਨੂੰ ਠੱਲ ਪਾਉਣ ਦੇ ਲਈ ਪੰਜਾਬ ਪੁਲਿਸ ਔਰ ਮਖੂ ਪੁਲਿਸ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਮੈਂ ਬਹੁਤ ਧੰਨਵਾਦ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਫਿਰੋਜ਼ਪੁਰ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਸਰਦਾਰ ਜਗਦੀਪ ਸਿੰਘ ਵੀਰ ਐਸਐਚਓ ਸਾਹਿਬ ਮਖੂ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਐਡਾ ਵਧੀਆ ਉਪਰਾਲਾ ਕੀਤਾ। ਬਾਕੀ ਸਾਡਾ ਮੈਂ ਆਪਦੇ ਪਿੰਡ ਰਸੂਲਪੁਰ ਵੱਲੋਂ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਸਾਡੀ ਲੋੜ ਪਏਗੀ, ਅਸੀਂ ਵੀ ਪੰਜਾਬ ਪੁਲਿਸ ਦਾ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਸਾਥ ਦਿਆਂਗੇ। ਔਰ ਆਓ ਆਪਾਂ ਵੀਰ ਤੋਂ ਜਾਣਕਾਰੀ ਪ੍ਰਾਪਤ ਕਰਦੇ ਹਾਂ ਜਿਸ ਭਰਾ ਨੇ ਕੈਮਰਾ ਲਾਇਆ। ਵੀਰ ਜੀ ਆਇਓ ਇੱਕ ਮਿੰਟ, ਚੱਲਦੀ ਰਹਿਣ, ਥੋੜਾ ਉੱਚੀ ਬੋਲੋ ਚੰਗਾ, ਅੱਗੇ ਆ ਜਾਓ।
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਇਹ ਕਿੰਨਾਂ ਵੱਲੋਂ ਹੁਕਮ ਜਾਰੀ ਹੋਏ ਆ, ਕਿੰਨਾਂ ਦੇ ਕਹਿਣ ਤੇ ਇਹ ਕੈਮਰੇ ਲਗਾਏ ਗਏ ਆ ਜੀ?
ਇਹ ਸਰ ਡੀਐਸਪੀ ਫਿਰੋਜ਼ਪੁਰ ਤੇ ਐਸਐਸਪੀ ਆਪਣੇ ਮਾਨਯੋਗ ਮਖੂ ਹਾਂ ਫਿਰੋਜ਼ਪੁਰ ਉਹ ਐਸਐਚਓ ਮਖੂ, ਉਹਨਾਂ ਦੇ ਵੱਲੋਂ ਜਿਹੜਾ ਅਧਿਕਾਰ ਹੈ, ਉੱਪਰੋਂ ਜੋ ਵੀ ਪ੍ਰਸ਼ਾਸਨ ਦੇ ਹੁਕਮ ਆਇਆ, ਉਹਨਾਂ ਵੱਲੋਂ ਇਹ ਜਿਹੜੇ ਕੈਮਰੇ ਜਾਰੀ ਕੀਤੇ ਗਏ, ਲਗਾਏ ਗਏ ਆ।
ਫਿਰੋ- ਫਿਰੋਜ਼ਪੁਰ ਤੇ ਐਸਐਚਓ ਮਖੂ, ਤੇ ਤੁਹਾਡੇ ਹਿਸਾਬ ਦੇ ਨਾਲ ਇਸ ਦਾ ਕੀ ਲਾਭ ਆ ਜੀ?
ਇਸ ਦਾ ਸਰ ਮੇਨ ਮੋਟਿਵ ਇਹੀ ਹੈ, ਜੋ ਅੱਜ ਸਕੈਮ ਹੋ ਰਿਹਾ, ਚੋਰੀ ਹੋ ਰਿਹਾ, ਉਹਨਾਂ ਨੂੰ ਨੱਥ ਪਾਈ ਜਾਵੇ, ਠੱਲ ਪਾਈ ਜਾਵੇ।
ਜੀ,
ਜਿੱਦਾਂ ਕਿ ਅੱਜ ਜਿੱਦਾਂ ਆਪਾਂ ਕਹਿ ਸਕਦੇ ਹਾਂ ਚੋਰੀਆਂ ਵੱਧ ਗਈਆਂ, ਨਸ਼ਾ ਵੱਧ ਗਿਆ, ਨਸ਼ਾ ਨਸ਼ਾ ਤਸਕਰੀ ਵੱਧ ਗਈ ਆ, ਉਹਨਾਂ ਨੂੰ ਠੱਲ ਪਾਉਣ ਦੇ ਲਈ ਮਾਨਯੋਗ ਆਪਣੇ ਜੋ ਪ੍ਰਸ਼ਾਸਨ ਨੇ ਉਹਨਾਂ ਦੇ ਮੇਲ ਜੋਲ ਸਦਕਾ ਅੱਜ ਇਹ ਕੈਮਰੇ ਨੂੰ ਜੋ ਐਕਟੀਵੇਟ ਹੈ ਜੋ ਪ੍ਰਸ਼ਾਸਨ ਜੋ।
ਚੋਰੀਆਂ ਵੱਧ ਗਈਆਂ। ਹਾਂਜੀ ਜੀ ਜੀ। ਤੇ ਇਹ ਇਕੱਲੇ ਮੇਰੇ ਪਿੰਡ ਹੀ ਲਾਏ ਆ ਕਿ ਹੋਰ ਥਾਵਾਂ ਤੇ ਵੀ ਲਗਾ ਰਹੇ ਹੋ?
ਨਹੀਂ ਨਹੀਂ, ਇਹ ਸਰ ਜਿੰਨੇ ਵੀ ਆਪਣੇ ਡਿਸਟ੍ਰਿਕਟ ਜੋ ਵੀ ਬਾਰਡਰ ਲਾਈਨ ਪੱਟੀ ਦੇ ਹੈਗੇ ਆ, ਉਹਨਾਂ ਦੇ ਅੰਡਰ ਜਿੰਨੇ ਵੀ ਸੱਤ ਡਿਸਟ੍ਰਿਕਟ ਆਉਂਦੇ ਆ, ਉਹਨਾਂ ਦਾ ਹਰ ਇੱਕ ਬਾਰਡਰ ਪੱਟੀ ਤੇ ਜਿਹੜੇ ਉਹਨਾਂ ਪਲੱਸ ਜਿਹੜੇ ਸਿਟੀ ਆਉਂਦੇ ਆ, ਪਲੱਸ ਜਿਹੜੇ ਵਿਲੇਜ ਆਉਂਦੇ ਆ, ਉਹਨਾਂ ਦੇ ਹਰ ਇੱਕ ਵਿਲੇਜ ਦੇ ਲੋਕੇਸ਼ਨ ਸੈੱਟ ਕਰਕੇ ਲਗਾਏ ਗਏ ਜੀ।
ਜੀ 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 ਜੀ। ਇਹ ਆਨਲਾਈਨ ਨੇ ਕੈਮਰੇ ਜੀ?
ਜੀ ਜੀ ਜੀ, ਇਹ ਆਨਲਾਈਨ ਵਾਈਫਾਈ ਦੇ ਅੰਡਰ ਹੈ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
Thank you sir.
ਸੋ ਮੈਂ ਬਹੁਤ ਬਹੁਤ ਧੰਨਵਾਦ ਹਾਂ ਜੀ ਪ- ਕਰਦਾ ਪੰਜਾਬ ਪੁਲਿਸ ਦਾ, ਮਾਣਯੋਗ ਐਸਐਚਓ ਮਖੂ ਸਰਦਾਰ ਜਗਦੀਪ ਸਿੰਘ ਜੀ ਔਰ ਮਾਣਯੋਗ ਡੀਐਸਪੀ ਸਾਹਿਬ ਜੀਰਾ ਔਰ ਮਾਣਯੋਗ ਐਸਐਸਪੀ ਸਾਹਿਬ, ਜਿਨ੍ਹਾਂ ਐਡਾ ਨੇਕ ਉਪਰਾਲਾ ਕੀਤਾ ਹੈ, ਕਿਉਂਕਿ ਇਹ ਕੈਮਰੇ ਲੱਗਣੇ ਬਹੁਤ ਜ਼ਰੂਰੀ ਆ, ਕਿਉਂਕਿ ਤੁਹਾਨੂੰ ਪਤਾ ਵੀ ਚੋਰੀਆਂ ਦਿਨ ਪਰ ਦਿਨ ਬਹੁਤ ਜ਼ਿਆਦਾ ਵੱਧ ਰਹੀਆਂ। ਕਿਸੇ ਦਾ ਕੋਈ ਸਿਲੰਡਰ ਚੁੱਕ ਕੇ ਲੈ ਗਿਆ, ਕਿਸੇ ਦੇ ਘਰੋਂ ਸੋਨਾ ਚੋਰੀ ਹੋ ਗਿਆ, ਕਿਸੇ ਦੇ ਘਰੋਂ ਸਾਈਕਲ ਹੋ ਗਿਆ ਚੋਰੀ, ਕਿਸੇ ਦੇ ਘਰੋਂ ਮੋਟਰਸਾਈਕਲ ਸਾਈਕਲ ਹੋ ਗਿਆ। ਸੋ ਮੈਂ ਸਮਝਦਾ ਹਾਂ ਕਿ ਬਹੁਤ ਵਧੀਆ ਉਪਰਾਲਾ, ਇਸ ਉਪਰਾਲੇ ਦੇ ਨਾਲ ਚੋਰਾਂ ਨੂੰ ਜਿਹੜਾ ਜਲਦੀ ਫੜਿਆ ਜਾ ਸਕੇਗਾ ਔਰ ਚੋਰੀ ਤੇ ਵੀ ਨੱਥ ਪਏਗੀ ਔਰ ਕ੍ਰਾਈਮ ਆ ਜਿਹੜਾ ਵੱਧ ਰਿਹਾ ਉਹ ਵੀ ਘਟੇਗਾ। ਸੋ ਆਓ ਆਪਾਂ ਰਲ ਮਿਲ ਕੇ ਪੰਜਾਬ ਪੁਲਿਸ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।